ਇੱਕ ਪਰਿਵਾਰ ਦੇ ਉੱਤੇ ਤਾਂ ਉਸ ਵਕਤ ਦੁੱਖਾਂ ਦਾ ਪਹਾੜ ਟੁੱਟ ਪਿਆ ਜਦੋਂ ਪਰਿਵਾਰਿਕ ਮੈਂਬਰਾਂ ਦੇ ਦੋ ਜੀਆਂ ਦੀ ਮੌਤ ਹੋ ਗਈ। ਦੱਸਦੀ ਹੈ ਕਿ ਜਵਾਨ ਪੁੱਤ ਦੇ ਐਕਸੀਡੈਂਟ ਦੇ ਦੌਰਾਨ ਮੌਤ ਹੋ ਗਈ ਤੇ ਲਾਸ਼ ਨੂੰ ਘਰ ਦੇ ਵਿੱਚ ਲਿਜਾਂਦੇ ਹੋਏ ਐਂਬੂਲੈਂਸ ਦਾ ਵੀ ਭਿਆਨਕ ਐਕਸੀਡੈਂਟ ਹੋ ਕੇ ਐਕਸੀਡੈਂਟ ਦੇ ਦੌਰਾਨ ਮ੍ਰਿਤਕ ਨੌਜਵਾਨ ਦੀ ਚਾਚੀ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ। ਦਰਅਸਲ ਫਿਰੋਜ਼ਪੁਰ ਦੇ ਕਸਬਾ ਜੀਰਾ ਦੇ ਪਿੰਡ ਨੀਲੇਵਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਰਿਵਾਰ ਦੇ ਉੱਤੇ ਦੁੱਖਾਂ ਦਾ ਐਸਾ ਪਹਾੜ ਟੁੱਟਿਆ ਕਿ ਇੱਕ ਦੇ ਬਾਅਦ ਇੱਕ ਲਾਸ਼ ਘਰ ਦੇ ਵਿੱਚ ਪਹੁੰਚ ਰਹੀ ਹੈ। ਜਾਣਕਾਰੀ ਅਨੁਸਾਰ ਪਿੰਡ ਨੀਲੇਵਾਲੇ ਦੇ ਰਹਿਣ ਵਾਲੇ ਨੌਜਵਾਨ ਮਨਜਿੰਦਰ ਸਿੰਘ, ਜੋ ਕਿ ਆਪਣੇ ਘਰ ਤੋਂ ਜੀਰਾ ਵਿਖੇ ਕੰਮਕਾਜ ਦੇ ਸਿਲਸਿਲੇ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਹੋ ਕੇ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਮੋਟਰਸਾਈਕਲ ਦੀ ਟੱਕਰ ਟਰੱਕ ਦੇ ਨਾਲ ਹੋ ਗਈ, ਜਿੱਥੇ ਮਨਜਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਲਾਸ਼ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਜਦੋਂ ਪਿੱਛੇ ਪਰਿਵਾਰ ਪਹੁੰਚਿਆ ਤਾਂ ਪੋਸਟਮਾਰਟਮ ਤੋਂ ਬਾਅਦ ਹਸਪਤਾਲ ਵੱਲੋਂ ਲਾਸ਼ ਪਰਿਵਾਰ ਦੇ ਸਪੁਰਦ ਕੀਤੀ ਗਈ। ਪਰਿਵਾਰ ਦੇ ਵੱਲੋਂ ਲਾਸ਼ ਨੂੰ ਐਂਬੂਲੈਂਸ ਦੇ ਵਿੱਚ ਰੱਖ ਕੇ ਜਦੋਂ ਵਾਪਸ ਰਿਸ਼ਤੇਦਾਰ ਘਰ ਲੈ ਕੇ ਜਾ ਰਹੇ ਸਨ ਤਾਂ ਕੁਝ ਹੀ ਦੂਰੀ ਤੇ ਐਂਬੂਲੈਂਸ ਨਾਲ ਵੀ ਸੜਕੀ ਹਾਦਸਾ ਵਾਪਰ ਗਿਆ। ਐਂਬੂਲੈਂਸ ਦੇ ਵਿੱਚ ਇੱਕ ਕਾਰ ਨੇ ਜ਼ੋਰਦਾਰ ਟੱਕਰ ਮਾਰੀ, ਜਿਸ ਨਾਲ ਐਂਬੂਲੈਂਸ ਪਲਟ ਗਈ ਤੇ ਐਂਬੂਲੈਂਸ ਦੇ ਵਿੱਚ ਮ੍ਰਿਤਕ ਮਨਜਿੰਦਰ ਸਿੰਘ ਦੇ ਪਰਿਵਾਰਿਕ ਮੈਂਬਰਾਂ ਨੂੰ ਸੱਟਾਂ ਲੱਗੀਆਂ ਤੇ ਇਸ ਦੌਰਾਨ ਉਸ ਦੀ ਚਾਚੀ ਦੀ ਵੀ ਮੌਕੇ ਤੇ ਹੀ ਮੌਤ ਹੋ ਗਈ।
ਕੀ ਨਾਂ ਕੀ ਤੁਹਾਡਾ?
ਮੇਰਾ ਨਾਂ ਗੁਰਮੀਤ ਸਿੰਘ ਜੀ।
ਤੇ ਕੀ ਕਾਰਨ ਬਣਿਆ ਤੁਸੀਂ ਇੱਥੇ ਜਿਹੜਾ ਐਕਸੀਡੈਂਟ ਬਣਿਆ ਜਿਹੜਾ ਹੋਇਆ?
ਇੱਧਰੋਂ ਗੱਡੀਆਂ ਦੀ ਉੱਧਰੋਂ ਅਚਾਨਚੱਕ ਐਂਬੂਲੈਂਸ ਆਈ ਜੀ, ਪਤਾ ਨਹੀਂ ਲੱਗਾ ਜੀ।
ਨਹੀਂ, ਤੁਹਾਡਾ ਨਸ਼ਾ ਵੀ ਕੀਤਾ ਹੋਇਆ?
ਨਹੀਂ।
ਇਹ ਤਾਂ ਦਿਸੀ ਜਾਂਦਾ ਸਾਹਮਣੇ।
ਗੱਡੀ ਦੇ ਚ ਵੀ ਪਿਆ ਜੀ ਕਹਿੰਦੇ।
ਗੱਡੀ 'ਚ ਪਿਆ ਕਹਿੰਦੇ, ਕਹਿੰਦੇ ਪੀਂਦੇ ਪਏ ਸੀਗੇ।
ਹੁਣ ਵੀ ਮੰਗ ਰਹੇ ਆ।
ਹਾਂਜੀ, ਨਹੀਂ ਸਰ ਜੀ, ਹੁਣ ਨਹੀਂ ਮੰਗਦਾ ਜੀ।
ਹਾਂ, ਮੰਗ ਰਹੇ ਆ।
ਨਹੀਂ ਜੀ।
ਤੇ ਆਹ ਪਿੰਡ ਅੱਧਾ ਪਿੰਡ ਖੜਾ, ਵੇਖੋ ਆ ਸਾਰੇ ਪਿੰਡ ਵਾਸੀ ਜਿਹੜੇ ਆ ਨਾ, ਵੇਖੋ ਆ ਸਾਰੇ ਇੰਨੇ ਕਹਿ ਰਹੇ ਆ ਲੋਕ ਨਾ।
ਹਾਂਜੀ।
ਮੇਰਾ ਨਾਮ ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਆ?
ਨੀਲੇ ਵਾਲਾ ਜੀ।
ਕੀ ਕਾਰਨ ਬਣਿਆ ਤੁਸੀਂ ਇੱਥੇ ਖੜੇ ਹੋ, ਆ ਜਿਹੜਾ ਐਕਸੀਡੈਂਟ ਹੋਇਆ ਕੀ ਕਾਰਨ ਆ?
ਕਾਰਨ ਜੀ ਇਹੀ ਡੈੱਡ ਬੋਡੀ ਲੈ ਕੇ ਆ ਰਹੇ ਸੀ ਤੜਕੇ, ਐਕਸੀਡੈਂਟ ਹੋਇਆ ਸੀਗਾ ਟਰੱਕ ਦੇ ਨਾਲ।
ਕਿੰਦਾ ਹੋਇਆ ਸੀ?
ਮੇਰੇ ਭਤੀਜੇ ਦਾ ਹੋਇਆ ਸੀਗਾ ਜੀ।
ਕੀ ਨਾਮ ਸੀ ਉਹਦਾ?
ਉਹਦਾ ਨਾਮ ਮਲਿੰਦਰ ਸਿੰਘ ਸੀਗਾ ਜੀ।
ਕਿਵੇਂ ਹੋਇਆ ਸੀ ਐਕਸੀਡੈਂਟ?
ਉਹ ਐਕਸੀਡੈਂਟ ਜੀ ਕੰਮ ਤੇ ਜਾ ਰਿਹਾ ਸੀਗਾ, ਡੇਅਰੀ ਤੇ ਲੱਗਿਆ ਹੋਇਆ ਸੀਗਾ, ਇਹ ਵਿੱਚ ਟਰੱਕ ਦੇ ਵੱਜ ਗਿਆ ਜੀ।
ਠੀਕ ਹੈ।
ਅਸੀਂ ਤਾਂ ਸਾਰਾ ਦਿਨ ਉਹਦਾ ਕਰ ਕਰਾ ਕੇ ਨਵੇੜਿਆ ਜੀ।
ਹੂੰ।
ਇਹ ਉਹ ਐਂਬੂਲੈਂਸ ਲੈ ਕੇ ਸਾਡੇ ਬੰਦੇ ਨੂੰ ਲਈ ਆਉਂਦੀ ਸੀ।
ਹੂੰ।
ਇਹ ਬੰਦੇ ਨੇ ਨਸ਼ੇ ਰੱਜੇ ਨੇ ਲਿਆ ਕੇ ਵਿੱਚ ਗੱਡੀ ਠੋਕੀ, ਸਾਡਾ ਪਰਿਵਾਰ ਹੀ ਖਰਾਬ ਕਰਤਾ ਇਹਨੇ ਸਰ।
ਹੁਣ ਕਿੰਦੀ ਡੈਥ ਹੋਈ ਹੈ?
ਹੁਣ ਸਾਡੀ ਭਰਜਾਈ ਹੈ ਜੀ।
ਜਿਹੜਾ ਮੁੰਡਾ ਮਰਿਆ ਸੀ ਉਹਦੀ ਕਾ- ਮਾਂ ਕਿ ਉਹਦੀ ਚਾਚੀ ਹੈ।
ਉਹਦੀ ਚਾਚੀ ਹੈ ਜੀ। ਚਾਚੀ ਹੈ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਜੀ ਇਨਸਾਫ ਚਾਹੀਦਾ ਸਾਨੂੰ।
ਵਾ ਇਹਨੂੰ ਆਪਾਂ ਘਰੇ ਭਾਈਏ, ਫਿਰ ਉਹ ਚੀਜ਼ ਨੂੰ ਬਚਾਈਏ ਆਪਾਂ ਹਨਾ।
ਮਾਤਾ, ਉੱਥੇ ਡੈਥ ਹੋ ਗਈ ਆ ਇੱਕ ਦੀ, ਉੱਥੇ ਜਾ ਕੇ ਦੇਖ, ਘਰ ਉੱਜੜ ਗਿਆ ਉਹਨਾਂ ਦਾ।
ਹਾਂ, ਇੱਕ ਵਿਚਾਰਾ ਉਹਨਾਂ ਦਾ ਘਰ ਉੱਜੜ ਗਿਆ ਵਾ।
ਸਵੇਰੇ ਮਾਤਾ ਉਹਨਾਂ ਦਾ ਜਵਾਕ ਇੱਕ ਮਰ ਗਿਆ, ਇੱਕ ਹੁਣ ਇਹਨੇ ਕਰਤਾ।
ਘਰ ਉੱਜੜ ਗਿਆ, ਮਾੜਾ ਮੋਟਾ ਦੇਖ ਤਾਂ ਲੈਂਦੇ।
ਉਹ ਤਾਂ ਹੁਣ ਜਾਣ ਬੁੱਝ ਕੇ ਥੋੜੀ ਕਿਸੇ ਨੇ
ਨਹੀਂ ਮੈਂ ਨਹੀਂ ਪੁੱਤ ਵੇਂਦੀ, ਮੈਂ ਤਾਂ ਵੈਸੇ ਗੱਲ ਕੀਤੀ ਆ ਵੀ ਇਹ ਨਾ ਕਹਿ ਝੂਠ ਨਾ ਮਾਰੋ, ਜੋ ਕੁਛ ਹੈਗਾ ਉਹ ਨਹੀਂ, ਇਹ ਤਾਂ ਨਹੀਂ, ਉਹ ਤੇ ਇਹੀ ਆ
ਇਹਨੂੰ ਇਹਨੂੰ ਭੈਣ ਚੋਦ ਨੂੰ ਇਹਨੂੰ ਇਹਨੂੰ ਘਰੇ ਨਹੀਂ ਭਾਈ ਦਾ। ਨਹੀਂ, ਅਸੀਂ ਕਾਹਦਾ ਝੂਠ ਮਾਰਾਂਗੇ ਮਾਤਾ? ਤੇਰੇ ਸਾਹਮਣੇ ਆ ਉਹ ਗੱਡੀ ਦੇਖ ਤੂੰ।
ਬੀਬੀ
ਨਾ ਮੇਰੇ ਪੁੱਤ ਦੀ
ਇਹ ਚ ਕਾਹਦਾ ਝੂਠ ਮਾਰਾਂਗੇ ਅਸੀਂ?
ਗੱਲ ਮੇਰੀ ਗੱਲ ਸੁਣ ਮਾਤਾ, ਮੇਰੀ ਗੱਲ ਸੁਣ, ਜੇ ਕੁਝ ਕਹਿਣਾ ਹੁੰਦਾ ਤੇ
ਬਸ ਕੱਲੀ ਦੀ ਸਪੋਰਟ ਨਹੀਂ ਕਿਸੇ ਨੇ ਕਰਨੀ, ਬਸ ਮੈਂ ਪਤਾ ਇਹ ਆ ਵੀ ਮੇਰੇ
ਮਾਤਾ, ਜਾ ਕੇ
ਹੁਣ ਕੁੱਟਮਾਰ
ਇਹਦੀ
ਤੂੰ ਦੇਖ,
ਕਰਦੇ।
ਗਲਤੀ ਆ, ਇਹਦੀ ਗਲਤੀ।
ਗੱਡੀ ਦੇਖ ਉੱਥੇ, ਐਂਬੂਲੈਂਸ ਦੇਖ ਜਾ ਕੇ।
ਮੈਂ ਇਹ ਆ ਤਾਂ ਨਹੀਂ ਵੀ ਇਹਦੀ ਸਪੋਰਟ ਕਿਸੇ ਨੇ ਨਹੀਂ ਕਰਨੀ ਜਿਹੜੀ ਸਹੀ ਆ ਨਾ ਉਹਨਾਂ ਦਾ ਵਿਚਾਰਿਆਂ ਦਾ ਉਹ ਵੀ
ਮਾਤਾ, ਸਪੋਰਟ ਗੱਲ ਨਹੀਂ ਸਮਝ।
ਉਹ ਮਾਤਾ, ਤੂੰ ਜਾ ਕੇ ਉੱਥੇ ਹਸਪਤਾਲ 'ਚ ਦੇਖ ਲੋ- ਉੱਥੇ ਜਿਹੜੇ ਪਏ ਲੋਕ, ਉਹ ਜਾ ਕੇ ਸਵਿਫਟ ਦੇਖ ਤੂੰ।
ਆਪਦੇ ਹੈਗੇ ਆ ਨਾ, ਕੋਈ ਗੱਲ ਨੀ। ਨਹੀਂ ਨਹੀਂ, ਉਹ ਮੈਂ ਆਪ ਆਨੀ ਆ ਵੀ ਉਹਨਾਂ ਵਿਚਾਰਿਆਂ ਦਾ ਵੀ।
ਮੇਰਾ ਨਾਮ ਪਰਮਪ੍ਰੀਤ ਸਿੰਘ ਹੈ ਜੀ। Baba Farid x-ray lab centre ਆਪਣੀ ਝੱਤਰ ਵਾਲੇ ਮੋੜ ਜੀਰਾ ਵਿਖੇ ਦੁਕਾਨ ਨੇ ਆਪਣੀ ਇੱਕ ਐਂਬੂਲੈਂਸ ਪਾਈ ਹੋਈ ਆ, ਜਿਹੜੀ ਕੀ ਆ ਇੱਕ ਅੱਜ ਬਹੁਤ ਹੀ ਭਿਆਨਕ ਹਾਦਸਾ ਹੋਇਆ ਸੀਗਾ ਜੀਰੇ ਵਿਖੇ, ਜੋ ਕਿ ਟਰੱਕ ਦੇ ਵਿੱਚ ਇੱਕ ਸੋਲਾਂ ਸਾਲ ਦਾ ਲੜਕਾ ਜਿਹੜਾ ਵਾ, ਜੋ ਕਿ ਉਹਦੀ ਡੈਥ ਹੋ ਗਈ ਸੀਗੀ। ਉਹਦੀ ਵਿਚਾਰੇ ਦਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਕਾਗਜ਼ੀ ਕਾਰਵਾਈ, ਕਾਨੂੰਨੀ ਕਾਰਵਾਈ ਹੋਣ ਦੇ ਬਾਵਜੂਦ, ਪੋਸਟਮਾਰਟਮ ਤੋਂ ਬਾਅਦ ਉਹਦੀ ਡੈੱਡ ਬੋਡੀ ਨੂੰ ਸਾਡਾ ਐਂਬੂਲੈਂਸ ਗੁਰਵਿੰਦਰ ਸਿੰਘ ਡਰਾਈਵਰ, ਜਿਹੜਾ ਕਿ ਬੜਾ ਹੀ ਉਹਨਾਂ ਦੇ ਨਾਲ ਫੈਮਿਲੀ ਮੈਂਬਰ ਹੋਰ ਬੈਠੇ ਸੀਗੇ, ਤੇ ਉਹਨਾਂ ਨੂੰ ਪਿੰਡ ਜਿਹੜਾ ਵਾ ਆਪਣੇ ਨੀਲੇ ਵਾਲੇ ਛੱਡਣ ਲਈ ਜ- ਲੈ ਕੇ ਜਾ ਰਹੇ ਸੀ। ਉਦੋਂ ਇੱਕ ਸਵਿਫਟ ਕਾਰ ਦੇ ਵੀਰ ਜਿਹੜਾ ਵਾ ਆਪਣਾ ਨਾਮ ਗੁਰਮੀਤ ਸਿੰਘ ਦੱਸ ਰਿਹਾ ਵਕੀਲਾਂ ਵਾਲੇ ਤੋਂ, ਅੰਗਰੇਜ਼ ਸਿੰਘ ਜੋ ਇਹਨਾਂ ਦੇ ਪਿਤਾ ਜੀ ਦਾ ਨਾਮ ਆ, ਵਕੀਲਾਂ ਵਾਲੇ ਤੋਂ, ਠੀਕ ਹੈ, ਫਿਰਨੀ ਪਿੰਡ ਦੀ ਫਿਰਨੀ ਦੇ ਉੱਤੇ ਘਰ ਆ। ਦੱਸਣ ਮੁਤਾਬਕ, ਪਿੰਡ ਦੇ ਸੂਤਰਾਂ ਮੁਤਾਬਕ ਵੀਰ ਨੇ ਜੋ ਕੋਈ ਨਸ਼ਾ ਕੀਤਾ ਹੋਇਆ ਵਾ ਤੇ ਜੋ ਆ ਕਿ ਗੱਡੀ ਜਿਹੜੀ ਆ ਐਂਬੂਲੈਂਸ ਜਿਹੜੀ ਫੁੱਲ ਡੈਮੇਜ ਹੋ ਚੁੱਕੀ ਆ ਇੱਕ ਵੀਰ ਦੀ ਗਲਤੀ ਕਰਕੇ। ਬਾਕੀ ਜੋ ਆ ਕਿ ਜਿਹੜੇ ਹਸਪਤਾਲ ਦੇ ਵਿੱਚ ਜਾਨੀ ਨੁਕਸਾਨ ਤੇ ਮਾਲੀ ਨੁਕਸਾਨ ਕਾਫੀ, ਜਿਹੜੇ ਨਾਲ ਬੈਠੀਆਂ ਸੀ ਸਵਾਰੀਆਂ, ਉਹਨਾਂ ਦੇ ਕਾਫੀ ਸੱਟਾਂ ਵੱਜੀਆਂ ਨੇ, ਕਾਫੀ ਨੁਕਸਾਨ ਹੋਇਆ ਵਾ। ਤੇ ਉਹ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਸਭ ਸੁਖੀ ਸ਼ਾਂਤੀ ਹੋਣ, ਪਰਮਾਤਮਾ ਸਭ ਨੂੰ ਸੁੱਖ ਸ਼ਾਂਤੀ ਬਖਸ਼ਣ। ਧੰਨਵਾਦ।
ਇਹ ਪਤਾ ਲੱਗ ਰਿਹਾ ਸੀ ਕਿ ਇਹ ਲੇਡੀਜ਼ ਦੀ ਡੈਥ ਵੀ ਹੋਈ ਹੈ ਕੋਈ?
ਹਾਂਜੀ, ਹੋਈ ਹੈ ਜੀ। ਇਹ ਹੁਣੇ ਜੇ ਹਸਪਤਾਲ ਦੇ ਵਿੱਚ ਐਂਬੂਲੈਂਸ ਅਜੇ ਲੇਟ ਪਹੁੰਚੀ ਸੀਗੀ, ਮੈਨੂੰ ਡਰਾਈਵਰ ਦੀ ਕਾਲ ਆਈ ਸੀ, ਮੈਂ ਉਸ ਤੋਂ ਪਹਿਲਾਂ ਪਹੁੰਚ ਗਿਆ ਸੀ ਤੇ ਮੈਂ ਆਪਣੇ ਲਈ ਗੱਡੀ ਦੇ ਵਿੱਚ ਪਾ ਕੇ ਹੀ ਉਹਨਾਂ ਨੂੰ ਐਂਬੂਲੈਂਸ ਦੇ ਵਿੱਚ ਲੈ ਗਿਆ। ਉਸ ਤੋਂ ਬਾਅਦ ਚਲੋ ਬਾਬਾ ਬਲਦੇਵ ਹੀਰਾ ਇੰਡਸਟਰੀਅਲ ਦੀ ਐਂਬੂਲੈਂਸ ਹੈ, ਇੱਕ ਇੱਕ ਸੌ ਅੱਠ ਨੰਬਰ ਐਂਬੂਲੈਂਸ ਮੌਕੇ ਦੇ ਦੁਆਰਾ ਪਹੁੰਚ ਗਈ ਸੀ। ਜਿਹੜੀ ਡੈੱਡ ਬੋਡੀ ਜਿਹੜੀ ਹੈ ਆਪਣੀ ਗੱਡੀ ਦੇ ਵਿੱਚ ਪਈ ਸੀਗੀ, ਡੈੱਡ ਬੋਡੀ ਪਿੰਡੋਂ ਲੈ ਕੇ ਜਾ ਰਹੇ ਸੀਗੇ। ਉਹ ਜਿਹੜੀ ਡੈੱਡ ਬੋਡੀ ਨੂੰ ਜਿਹੜਾ ਵਾ ਫਿਰ ਪਿੰਡ ਵਾ- ਵਾਸੀਆਂ ਨੇ ਨਾਲ ਸਹਿਯੋਗ ਦੇ ਨਾਲ ਜਿਹੜਾ ਵਾ ਆਪਣਾ ਟਰੈਕਟਰ ਟਰਾਲੀ ਲਿਆ ਕੇ ਉਹਨੂੰ ਡੈੱਡ ਬੋਡੀ ਨੂੰ ਘਰੇ ਪਹੁੰਚਾਇਆ ਵਾ। ਤੇ ਦੂਸਰੀ ਜਿਹੜੀ ਡੈੱਡ ਬੋਡੀ ਆ ਉਹ ਹਜੇ ਬਾਅਦ 'ਚ ਸੁਖਨੀ ਹਸਪਤਾਲ ਲੈ ਗਏ ਆ ਮੇਬੀ ਬਈ। ਬਾਕੀ ਹਜੇ ਜਿਹੜਾ ਇਲਾਜ ਕਰ- ਚੱਲ ਰਿਹਾ ਹੈ ਨਾ, ਬਾਕੀ ਜਿਹੜੀ ਜਾਣਕਾਰੀ ਹੈ ਜਿਹੜੀ ਮੁੱਢਲੀ ਹੈ ਉਹ ਸਿਵਲ ਹਸਪਤਾਲ ਜੀਰਾ ਤੋਂ ਮਿਲ ਸਕਦੀ ਹੈ ਨਾ।